ਅਸੀਂ ਅੱਜ ਗੱਲ ਕਰ ਰਹੇ ਹਾਂ ਕਿ Dhruvrathee Dhruv Rathee ਇੱਕ YouTube creator ਹੈ, ਜਿਸ ਨੇ ਪਿਛਲੇ ਦਿਨੀ ਸਿੱਖਾਂ ਦੇ ਉੱਤੇ ਜਿਹੜੀ ਵੀਡੀਓ ਬਣਾਈ ਆ, ਉਹਦੇ ਵਿੱਚ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ A I ਤਸਵੀਰ ਬਣਾਤੀ ਸੀ। ਉਸ ਤਸਵੀਰ ਨੂੰ ਲੈ ਕੇ ਉਸ ਨੂੰ YouTube ਤੋਂ ਵੀਡੀਓ ਜਿਹੜੀ ਡਿਲੀਟ ਕਰਨੀ ਪਈ। ਸੋ ਸਟਾਰਟ ਕਰਦੇ ਹਾਂ ਵੀਡੀਓ ਜਿਹੜੀ ਉਸਨੇ ਬਣਾਈ ਸੀ।
ਵਾਹਿਗੁਰੂ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
Dhruvrathee ਇੱਕ ਬਹੁਤ ਵਧੀਆ ਯੂਟਿਊਬਰ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਉਸਨੇ ਵੱਡੇ ਵੱਡੇ ਲੀਡਰਾਂ ਦੇ, ਵੱਡੇ ਵੱਡੇ ਪੋਲੀਟੀਸ਼ੀਅਨ ਜਿਹੜੀ ਪਾਰਟੀਆਂ ਹੈਗੀਆਂ, ਉਹਨਾਂ ਦੇ ਪੋਤੜੇ ਫੋਲਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਇਸ ਕੰਮ ਨੂੰ ਕਰਨ ਦੇ ਵਿੱਚ ਉਹ ਇਕੱਲੇ ਬੰਦੇ ਨੇ ਜਿਗਰਾ ਦਿਖਾਇਆ। ਇਸੇ ਕਰਕੇ ਉਹ ਸਾਰੇ ਦੇਸ਼ ਦੇ ਪਿਆਰ ਦਾ ਪਾਤਰ ਵੀ ਹੈ। ਅਸੀਂ ਉਹਦੀ ਇਸ ਚੀਜ਼ ਨੂੰ ਸਲੂਟ ਵੀ ਕਰਦੇ ਹਾਂ। ਪਰ Dhruvrathee ਨੇ ਹਜੇ ਕੱਲ ਇੱਕ ਵੀਡੀਓ ਅਪਲੋਡ ਕੀਤਾ ਸੀ ਆਪਣੇ YouTube channel ਦੇ ਉੱਤੇ, ਜਿਹਦੇ ਵਿੱਚ ਉਸਨੇ ਸਿੱਖਾਂ ਦੇ ਬਾਰੇ ਦਿਖਾਇਆ ਹੈ, the rise of the Sikhs.
ये कहानी है दोस्तों गुरु गोबिंद सिंह, कहानी है सिख एम्पायर की फाउंडेशंस की। पानी में चीनी घोलकर इन पांचों को पिलाई जाती है।
ਹਾਲਾਂਕਿ ਉਸ ਵੀਡੀਓ ਨੂੰ ਕੰਟਰੋਵਰਸੀ ਦੇ ਚੱਲਦਿਆਂ ਡਿਲੀਟ ਕਰ ਦਿੱਤਾ ਗਿਆ। ਉਹ ਵੀਡੀਓ ਦੇਖਣ ਤੋਂ ਬਾਅਦ ਬਹੁਤ ਸਾਰੇ ਸਿੱਖ ਹਿਰਦਿਆਂ ਨੂੰ ਠੇਸ ਪਹੁੰਚੀ। ਸਾਨੂੰ ਵੀ ਇੱਕ ਵਾਰ ਨਿੱਜੀ ਤੌਰ ਤੇ ਬੜਾ ਦੁੱਖ ਹੋਇਆ ਕਿ ਉਸਨੇ ਸਿੱਖਾਂ ਬਾਰੇ ਕਿੱਦਾਂ ਦੀਆਂ ਗੱਲਾਂ ਕਹੀਆਂ।
अपना अंत नजदीक देखकर गुरु गोबिंद सिंह सभी सिखों को इकट्ठा करते हैं।
ਇੱਥੇ ਨਾ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ Dhruvrathee ਨੂੰ ਜਿਸਨੇ ਕਿਸੇ ਨੇ ਸਕ੍ਰਿਪਟ ਲਿਖ ਕੇ ਦਿੱਤੀ ਹੈ, ਜਿਹੜਾ ਉਹਦਾ
Dhruvrathee ਜਿਹੜਾ ਪੂਰੀ ਵੀਡੀਓ ਜਿਹੜੀ ਰਿਸਰਚ ਦੇ ਨਾਲ ਬਣਦਾ, ਪਰ ਇਹ ਜਿਹੜੀ ਵੀਡੀਓ ਨੇ ਕੁਛ ਗਲਤ ਗੱਲਾਂ ਵਿੱਚ ਕਹਿ ਤੀਆਂ ਵਾ, ਸਾਰੀਆਂ ਗੱਲਾਂ ਗਲਤ ਨਹੀਂ ਕਹੀਆਂ, ਕੁਛ ਕੁ ਵਿੱਚੋਂ ਗੱਲਾਂ ਜਿਹੜੀਆਂ ਗਲਤ ਗਈਆਂ। ਅਤੇ ਦੂਸਰਾ ਜਿਹੜਾ A I ਦੀ ਵਰਤੋਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਜਿਹੜੀ ਆ ਉਹ ਬਣਾਈ ਆ ਕਾਰਟੂਨ ਦੇ ਨਾਲ।
ਸੋਰਸ ਆਫ ਇਨਫੋਰਮੇਸ਼ਨ ਹੈ, ਉਸ ਬੰਦੇ ਨੇ ਜਾਣ ਕੇ ਗਲਤ ਜਾਣਕਾਰੀ ਦਿੱਤੀ ਕਿ ਉਹ ਇਦਾਂ ਕਹਿ ਦੇ ਤਾਂ ਕਿ ਉਹਨੂੰ ਸਿੱਖ ਪਿਆਰ ਕਰਨੋਂ ਹਟ ਜਾਣ ਤੇ ਉਹਦੀ ਸਿੱਖਾਂ ਨਾਲ ਟਾਈ ਪੈ ਜਾਏ। ਜਾਂ ਦੂਜਾ ਕਾਰਨ ਇਹ ਹੋ ਸਕਦਾ ਹੈ ਵੀ Dhruvrathee ਨੇ ਆਪ ਉਹਨੂੰ ਕੋਈ ਬਹੁਤੀ ਨੌਲੇਜ ਹੈ ਨਹੀਂ ਸਿੱਖਾਂ ਬਾਰੇ, ਸਿੱਖਾਂ ਦੀ ਹਿਸਟਰੀ ਬਾਰੇ, ਤੇ ਉਹਨੂੰ ਜੋ ਕਿਸੇ ਨੇ ਜਿਵੇਂ ਦਾ ਦੇਤਾ ਉਵੇਂ ਦਾ ਉਹਨੇ ਸਾਹਮਣੇ ਵਾਲੇ ਨੂੰ ਪਰੋਸਤਾ। ਇਹ ਦੋ ਗੱਲਾਂ ਹੋ ਸਕਦੀਆਂ ਇਸ ਗਲਤੀ ਦੇ ਪਿੱਛੇ। ਹੁਣ ਗਲਤੀਆਂ ਕੀ ਕੀ ਹੋਈਆਂ ਜਿਨ੍ਹਾਂ ਕਰਕੇ ਸਾਰਿਆਂ ਨੂੰ ਠੇਸ ਪਹੁੰਚੀ, ਉਹ ਮੈਂ ਤੁਹਾਨੂੰ ਦੱਸਦਾ।
इस घटना ने छोटे गोविंद राय के मन पर गहरा असर डाला। बंदा सिंह बहादुर कि उन्होंने कभी सिख धर्म अपनाया ही नहीं था।
ਸਭ ਤੋਂ ਪਹਿਲੀ ਗਲਤੀ Dhruvrathee ਨੇ ਜਿਹੜੀ ਕੀਤੀ ਹੈ, ਉਹ ਸਾਨੂੰ ਇਹ ਲੱਗੀ ਵੀ ਉਹਨੇ ਜਦੋਂ ਗੁਰੂ ਸਾਹਿਬਾਨ ਦਾ ਨਾਮ ਲਿਆ ਨਾ, ਜਦੋਂ ਗੁਰੂ ਸਾਹਿਬਾਨ ਦਾ ਨਾਮ ਲੈ ਕੇ ਸੰਬੋਧਨ ਕੀਤਾ ਹੈ,
सिखों के दसवें और आखिरी ह्यूमन गुरु गुरु गोबिंद सिंह। ये कहानी है दोस्तों गुरु गोबिंद सिंह।
ਕਿਤੇ ਵੀ ਜੀ ਨਹੀਂ ਲਗਾਇਆ।
ਪੂਰੀ ਵੀਡੀਓ ਦੇ ਵਿੱਚ ਜਿਹੜਾ ਜਿੱਥੇ ਗੁਰੂਆਂ ਦੇ ਨਾਮ ਲੈਂਦਾ ਇਹ, ਉਹਦੇ ਵਿੱਚ ਸਿਰਫ ਉਹਨਾਂ ਦਾ ਗੁਰੂ ਗੋਬਿੰਦ ਸਿੰਘ ਹੀ ਕਿਹਾ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨੇ ਪਿੱਛੇ ਨਹੀਂ ਲਾਇਆ।
ਉਹਨੇ ਕਿਤੇ ਨਹੀਂ ਕਿਹਾ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਦਾਂ ਕੀਤਾ।
ਇਹ ਵੀ ਇੱਕ ਗਲਤੀ ਹੈ।
ਉਹ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਨੇ ਇਦਾਂ ਕੀਤਾ, ਗੋਬਿੰਦ ਸਿੰਘ ਇੱਥੇ ਹੈ, ਗੋਬਿੰਦ ਸਿੰਘ ਉਦਾਂ ਹੈ, ਗੋਬਿੰਦ ਸਿੰਘ ਇਦਾਂ ਹੈ।
गुरु गोबिंद सिंह तफरी में गुरु गोबिंद सिंह का परिवार बिछड़ गया। गुरु गोबिंद सिंह के चारों बेटे,
ਕਿਤੇ ਵੀ ਕਿਸੇ ਗੁਰੂ ਸਾਹਿਬਾਨ ਦੇ ਨਾਮ ਦੇ ਨਾਲ ਉਹ ਜੀ ਨਹੀਂ ਲਗਾਉਂਦਾ।
गुरु अर्जुन देव की बढ़ती लोकप्रियता।
ਅਗਲੀ ਗਲਤੀ ਜੋ ਸਾਨੂੰ ਲੱਗੀ, ਉਹਨੇ ਨਾ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਬਾਲ ਅਵਸਥਾ ਦੀ ਫੋਟੋ ਦਿਖਾਈ ਜਿਹੜੀ ਕਿ A I made ਹੈ। ਉਸ ਫੋਟੋ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਿਆਂ ਦਿਖਾਇਆ ਗਿਆ ਹੈ ਤੇ
ਛੋਟੇ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਆ, ਉਹ ਬਾਲ ਅਵਸਥਾ ਦੇ ਵਿੱਚ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਉਹਨੂੰ ਜਿਹੜਾ ਰੋਂਦੇ ਹੋਏ ਵੀ ਦਿਖਾਇਆ ਗਿਆ ਵਾ, ਏ ਆਈ ਦੇ ਨਾਲ ਬਣਾਈ ਆ।
ਤੇ ਸੀਨ ਇਹ ਪੇਸ਼ ਕੀਤਾ ਗਿਆ ਹੈ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋ ਗਈ, ਉਹਨਾਂ ਦਾ ਸੀਸ ਆਇਆ ਤੇ ਗੁਰੂ ਗੋਬਿੰਦ ਸਿੰਘ ਜੀ ਭੁੱਬਾਂ ਮਾਰ ਕੇ ਰੋ ਰਹੇ ਹੈ, ਜਦ ਕਿ ਇਤਿਹਾਸ ਬਿਲਕੁਲ ਇਸ ਤੋਂ ਉਲਟ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਤੋਰਿਆ ਸੀਗਾ ਕਿ ਤੁਸੀਂ ਕਸ਼ਮੀਰੀ ਪੰਡਤਾਂ ਦੀ ਬੇਨਤੀ ਦੇ ਉੱਤੇ ਦਿੱਲੀ ਦੇ ਵਿੱਚ ਜਾ ਕੇ ਆਪਣਾ ਸੀਸ ਦਿਓ, ਤਾਂ ਉਹੀ ਗੁਰੂ ਸਾਹਿਬਾਨ ਰੋ ਕਿਵੇਂ ਸਕਦੇ ਹੈ? ਇਹ ਬਿਲਕੁਲ
ਇਹ ਉਹਨੇ ਦੱਸਿਆ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੀਸ ਆ ਉਹਨਾਂ ਦੇ ਘਰੇ ਆਇਆ ਸੀ, ਲੈ ਕੇ ਆਏ ਸੀਗੇ, ਤਾਂ ਉਹ ਰੋਣ ਲੱਗ ਗਏ ਸੀਗੇ, ਜਦ ਕਿ ਇਹ ਝੂਠ ਹੀ ਦਿਖਾਇਆ ਗਿਆ ਧਰੁਵ
ਉਲਟ ਗੱਲ ਦਿਖਾਈ ਗਈ ਹੈ।
इस घटना ने छोटे गोविंद राय के मन पर गहरा असर डाला।
ਅਗਲੀ ਇੱਕ ਗੱਲ ਇਹਨੇ ਦੱਸੀ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਹੈ, ਜਦੋਂ ਔਰੰਗਜ਼ੇਬ ਜੁਰਮ ਕਰਦਾ ਹੈ, ਤਾਂ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਆਪ ਮੁਹਾਰੇ ਆਪਣੇ ਧਰਮ ਦੀ ਰੱਖਿਆ ਵਾਸਤੇ ਸੀਸ ਦੇਣ ਵਾਸਤੇ ਚਲੇ ਗਏ,
ऐसे माहौल में गुरु तेग बहादुर उन लोगों के लिए उम्मीद बने थे जो ऑपरेशन फेस कर रहे थे। गुरु तेग बहादुर अपने धर्म के लिए जान देना चुनते हैं।
ਜਦ ਕਿ ਇਹ ਬਿਲਕੁਲ ਗਲਤ ਹੈ। ਸਿੱਖ ਧਰਮ ਦਾ ਉਸ ਵੇਲੇ ਔਰੰਗਜ਼ੇਬ ਨਾਲ ਕੋਈ ਰੌਲਾ ਨਹੀਂ ਸੀਗਾ। ਕਸ਼ਮੀਰੀ ਪੰਡਤਾਂ ਦੀ ਬੇਨਤੀ ਦੇ ਉੱਤੇ ਉਹਨਾਂ ਨੇ ਆ ਕੇ ਜਦੋਂ ਬੇਨਤੀ ਕੀਤੀ ਸੀ, ਫੇਰ ਗੁਰੂ ਸਾਹਿਬ ਨੇ ਚਾਲਾ ਪਾਇਆ ਸੀ ਦਿੱਲੀ ਵੱਲ। ਇਹਨੇ ਕਸ਼ਮੀਰੀ ਪੰਡਤਾਂ ਦਾ ਕਿਤੇ
ਕਸ਼ਮੀਰੀ ਪੰਡਤ ਜਿਹੜੇ ਗੁਰੂ ਸਾਹਿਬ ਜੀ ਕੋਲ ਆਏ ਸੀਗੇ, ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੇ ਮੁਗਲ ਆ ਜਿਹੜੇ ਬਹੁਤ ਹੀ ਤੰਗ ਕਰ ਕਰਨ ਲੱਗ ਪਏ ਨੇ, ਤਾਂ ਉਸ ਸਮੇਂ ਗੁਰੂ ਜੀ ਨੇ ਵਚਨ ਕੀਤੇ ਸੀਗੇ, ਇਸ ਇਸ ਵੇਲੇ ਜਿਹੜੀ ਹੈ ਕਿਸੇ ਸ਼ਹੀਦੀ ਦੀ ਲੋੜ ਹੈ, ਤਾਂ ਉਸ
ਕੋਈ ਜ਼ਿਕਰ ਨਹੀਂ ਕੀਤਾ। ਹਾਲਾਂਕਿ ਹੁਣ ਪੂਰੇ ਭਾਰਤ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਨ ਮਨਾਇਆ ਜਾਣਾ ਹੈ, ਪਰ ਇਸ ਵੀਡੀਓ ਦੇ ਵਿੱਚ ਉਹਦਾ ਕਿਤੇ ਜ਼ਿਕਰ ਨਹੀਂ ਕੀਤਾ ਗਿਆ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਕਾਰਨ ਕਸ਼ਮੀਰੀ ਪੰਡਤਾਂ ਦੀ ਇੱਕ ਬੇਨਤੀ ਸੀ। ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਜਿਸ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਦਾ ਦਰਜਾ ਵੀ ਪ੍ਰਾਪਤ ਹੈ।
गुरु तेग बहादुर
ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਜਿਹੜੀ ਹੈ ਸੁਣਵਾਈ ਸੁਣੀ ਅਤੇ ਉਹਨਾਂ ਦੇ ਜਿਹੜਾ ਧਰਮ ਨੂੰ ਬਚਾਉਣ ਦੇ ਲਈ ਆਪਣੀ ਜਿਹੜੀ ਹੈ ਸ਼ਹੀਦੀ ਦਿੱਤੀ ਸੀਗੀ। ਇਸ ਲਈ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ।
अपने धर्म के लिए जान देना चुनते हैं।
ਜਦੋਂ ਫਿਰ ਅੱਗੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀ ਗੱਲ ਆਉਂਦੀ ਹੈ, ਉੱਥੇ ਵੀ ਇਹਨੇ ਕੋਈ ਬਹੁਤੀ ਰਿਸਪੈਕਟ ਨਹੀਂ ਦਿਖਾਈ ਹੈਗੀ ਬਾਬਾ ਜੀ ਪ੍ਰਤੀ।
कि सब बंदा के साथ इकट्ठे होकर पंजाब नजदीक आते ही बंदा ने गुरु का पैगाम चारों तरफ फैला दिया। वो
ਤੇ ਦੂਜਾ, ਜਦੋਂ ਇੱਕ ਏ ਆਈ ਰੂਪ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਹੋਰਾਂ ਦਾ ਸਰੂਪ ਦਿਖਾਇਆ ਹੈ, ਕਟਵੀਂ ਜਿਹੀ ਦਾੜ੍ਹੀ ਵਾਲਾ ਇੱਕ ਬੜਾ ਓਪਰਾ ਜਿਹਾ ਰੂਪ ਦਿਖਾਇਆ ਗਿਆ ਹੈ। ਉਸ ਆਊਟਲੁੱਕ ਨੂੰ ਦੇਖ ਕੇ ਨਾ ਬਾਬਾ ਜੀ ਦੀ ਨੂੰ ਐਂ ਲੱਗਦਾ ਵੀ ਜਿਵੇਂ ਕਿਸੇ ਮੁਗਲ ਰਾਜੇ ਦਾ ਪੋਰਟਰੇਟ ਬਣਾਇਆ ਗਿਆ ਹੋਵੇ, ਉਹ ਇਦਾਂ ਦਾ ਫੀਲ ਆਉਂਦਾ ਹੈ ਉਹਨੂੰ ਦੇਖ ਕੇ।
ਇੱਕ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਹੋਰਾਂ ਨੇ ਕਦੇ ਵੀ ਕਹਿੰਦੇ ਅੰਮ੍ਰਿਤ ਨਹੀਂ ਛਕਿਆ, ਉਹ ਲਾਸਟ ਤੱਕ ਇੱਕ ਰਾਜਪੂਤ ਰਾਜਾ ਬਣ ਕੇ ਰਹੇ ਹੈ,
और कहा कि उन्होंने कभी सिख धर्म अपनाया ही नहीं था।
ਜੋ ਕਿ ਬੜੀ ਗਲਤ ਚੀਜ਼ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਸੀ। ਉਹਨਾਂ ਦਾ ਪਹਿਲਾ ਨਾਮ ਮਾਧੋ ਦਾਸ ਵੈਰਾਗੀ ਸੀਗਾ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਂ ਜਿਹੜਾ ਬਦਲ ਕੇ ਪਹਿਲਾਂ ਮਾਧੋ ਦਾਸ ਸੀ, ਉਸ ਤੋਂ ਬਾਅਦ ਉਹਨਾਂ ਦਾ ਨਾਂ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਰੱਖਿਆ ਗਿਆ ਸੀਗਾ।
ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਬੰਦਾ ਸਿੰਘ ਪਿਆ ਸੀ। ਹਾਲਾਂਕਿ ਉਹਨਾਂ ਦਾ ਨਾਮ ਤੇ ਗੁਰਬਖਸ਼ ਸਿੰਘ ਦਿੱਤਾ ਸੀਗਾ ਇਤਿਹਾਸ ਦੇ ਵਿੱਚ, ਪਰ ਉਹਨਾਂ ਨੂੰ ਜਿਹੜੀ ਉਹ ਗੱਲ ਹੋਈ ਸੀ ਨਾ, ਜਦੋਂ ਕਿਹਾ ਸੀ ਕਿ ਤੂੰ ਕੌਣ ਹੈ, ਤਾਂ ਉਹਨੇ ਕਿਹਾ ਸੀ ਕਿ ਮੈਂ ਤੁਹਾਡਾ ਬੰਦਾ ਜੀ। ਇਸ ਕਰਕੇ ਬੰਦਾ ਸਿੰਘ ਨਾਮ ਪ੍ਰਚਲਿਤ ਹੋ ਗਿਆ ਸੀ, ਪਰ ਅੰਮ੍ਰਿਤ ਛਕਣ ਤੋਂ ਬਾਅਦ ਜਿਹੜਾ ਨਾਮ ਸੀਗਾ ਉਹ ਗੁਰਬਖਸ਼ ਸਿੰਘ ਮਿਲਿਆ ਸੀ। ਅੱਛਾ, ਇੱਕ ਚੀਜ਼ ਬੜੀ ਹੋਰ ਅਜੀਬ ਦਿਖਾਈ ਹੈ ਇਹਦੇ ਵਿੱਚ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਨੂੰ ਮੁਗਲ ਫੜ ਕੇ ਲੈ ਕੇ ਜਾਂਦੇ ਆ, ਉੱਥੇ ਤਸ਼ੱਦਦ ਹੁੰਦਾ ਹੈ ਨਾ, ਜਦੋਂ ਤਸ਼ੱਦਦ ਹੋਣ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਚੀਕਦਿਆਂ ਦਿਖਾਇਆ ਗਿਆ ਹੈ, ਜਿਵੇਂ
ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਵਾ ਉਹ ਉਹਨਾਂ ਨੂੰ ਚੀਕਦਿਆਂ ਦਿਖਾਇਆ ਗਿਆ ਵਾ। ਸੋ ਇਸ ਤਰ੍ਹਾਂ ਦਾ ਜਿਹੜਾ ਕੁਛ ਗਲਤ ਆ ਜਿਹੜਾ ਵਾ ਨੇ ਏ ਆਈ ਦੇ ਨਾਲ ਬਣਾ ਕੇ Dhruvrathee ਨੇ ਜਿਹੜਾ ਆਪਣੀ ਵੀਡੀਓ ਦੇ ਵਿੱਚ ਪੇਸ਼ ਕੀਤਾ ਹੈ।
ਕੋਈ ਬੰਦਾ ਕੁਰਾਹ ਰਿਹਾ ਹੁੰਦਾ ਦਰਦ ਦੇ ਨਾਲ, ਇੱਕ ਭੀਖ ਜਿਹੀ ਮੰਗ ਰਿਹਾ ਹੁੰਦਾ, ਇਦਾਂ ਦਿਖਾਇਆ ਗਿਆ। ਜਦ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸੀ ਤੱਕ ਨਹੀਂ ਸੀ ਕੀਤੀ। ਇਸੇ ਕਰਕੇ ਮੁਗਲਾਂ ਨੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਪੌਣੇ ਚਾਰ ਸਾਲ ਦੇ ਪੁੱਤਰ ਅਜੇ ਸਿੰਘ ਨੂੰ ਵੀ ਸ਼ਹੀਦ ਕਰਤਾ ਸੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੇ ਉੱਤੇ ਕੁੱਟਮਾਰ ਦਾ ਕੋਈ ਅਸਰ ਨਹੀਂ ਸੀ ਹੋ ਰਿਹਾ।
ਬਾਬਾ ਬੰਦਾ ਸਿੰਘ ਬਹਾਦਰ ਜੀ ਪੌਣੇ ਚਾਰ ਸਾਲ ਦੇ ਪੁੱਤਰ ਉਹਨਾਂ ਨੂੰ ਅਜੇ ਸਿੰਘ ਨੂੰ ਸ਼ਹੀਦ ਕੀਤਾ ਸੀ।
बंदा सिंह बहादुर में थोड़ा अहंकार आ गया था, लोग इन्हें बंदा बादशाह कहने लगे।
ਇੱਕ ਗੱਲ ਦਿਖਾਈ ਹੈ ਵੀਡੀਓ ਦੇ ਵਿੱਚ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਇੱਥੇ ਰਾਜ ਕਾਇਮ ਕਰ ਲਿਆ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਜਿਹੜੇ ਛੋਟੇ ਜ਼ਿਮੀਂਦਾਰ ਸੀਗੇ, ਜਿਹੜੇ ਮੁਗਲਾਂ ਦੀ ਜ਼ਮੀਨ ਦੇ ਉੱਤੇ ਕਰ ਦਿੰਦੇ ਹੁੰਦੇ ਸੀਗੇ, ਦਿਹਾੜੀ ਦੇ ਤੌਰ ਤੇ ਕੰਮ ਕਰਦੇ ਹੁੰਦੇ ਸੀਗੇ, ਕਮੀਆਂ ਦੇ ਤੌਰ ਤੇ ਕੰਮ ਕਰਦੇ ਸੀ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਇਹ ਗੱਲ ਸੱਚ ਹੈ। ਦੇਖੋ, ਜੋ ਸੱਚਾਈ ਪੇਸ਼ ਕੀਤੀ ਹੈ
ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੇ ਗਰੀਬਾਂ ਨੂੰ ਜ਼ਮੀਨਾਂ ਵੀ ਦਿੱਤੀਆਂ ਸੀ ਤਾਂ ਕਿ ਉਹ ਆਪਣੀ ਫਸਲ ਉਗਾ ਕੇ ਆਪਣਾ ਰੋਟੀ ਗੁਜ਼ਾਰਾ ਕਰ ਸਕਣ।
ਉਹਨੂੰ ਮੰਨ ਲੈਣਾ ਚਾਹੀਦਾ। ਜੋ ਚੰਗਾ ਕੀਤਾ ਹੈ ਉਹ ਚੰਗਾ ਹੈ, ਉਹਨੂੰ ਅਸੀਂ ਐਪਰੀਸ਼ੀਏਟ ਕਰਾਂਗੇ।
जमींदारी सिस्टम खत्म करके जमीन जोतने वाले किसानों को मालिक बनाने की तरफ आगे कदम बढ़ाया। कुछ
ਇੱਕ ਗੱਲ ਹੋਰ Dhruvrathee ਨੇ ਜਿਹੜੀ ਗਲਤ ਕਹੀ ਹੈ, ਉਹ ਕਹਿੰਦਾ ਹੈ ਵੀ ਜਿਹੜਾ ਅੰਮ੍ਰਿਤ ਛਕਾਇਆ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨੇ ਅੰਮ੍ਰਿਤ ਨੂੰ ਇਦਾਂ ਡਿਸਕ੍ਰਾਈਬ ਕੀਤਾ ਹੈ, ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਲੋਹੇ ਦੇ ਬਾਟੇ ਦੇ ਵਿੱਚ ਪਾਣੀ ਤੇ ਚੀਨੀ ਘੋਲ ਕੇ ਸਿੱਖਾਂ ਨੂੰ ਪਿਲਾ ਦਿੱਤੀ ਤੇ ਉਹ ਬਲਵਾਨ ਹੋ ਗਏ ਉਸ ਤੋਂ ਬਾਅਦ। ਦੇਖੋ ਇਹ ਗੱਲ ਕਿੱਧਰ ਨੂੰ ਗਈ, ਕਿਹੜਾ ਸਿੱਖ ਇਸ ਗੱਲ ਨੂੰ ਐਕਸੈਪਟ ਕਰ ਲਏਗਾ, ਦੱਸੋ ਮੈਨੂੰ।
पानी
ਜਿਹੜਾ ਆਪਣੇ ਸਿੱਖ ਧਰਮ ਦੇ ਵਿੱਚ ਜਿਹੜਾ ਅੰਮ੍ਰਿਤ ਛਕਾਇਆ ਜਾਂਦਾ, ਉਸ ਨੂੰ ਵੀ ਉਸਨੇ ਗਲਤ ਤਰੀਕੇ ਦੇ ਨਾਲ ਦੱਸਿਆ ਕਿ ਚੀਨੀ ਘੋਲ ਕੇ ਉਹਦੇ ਵਿੱਚ ਸਾਦਾ ਪਾਣੀ ਘੋਲ ਕੇ ਪੰਜ ਪਿਆਰਿਆਂ ਨੂੰ ਛਕਾ ਦਿੱਤਾ।
में चीनी घोलकर इन पांचों को पिलाई जाती है।
ਦੇਖੋ, ਧਰੁਵ ਰਾਠੀ ਦੇ ਨਾਲ ਸਾਡਾ ਕੋਈ ਵੈਰ ਨਹੀਂ ਹੈਗਾ। ਅਸੀਂ ਖੁਦ ਉਸ ਬੰਦੇ ਤੋਂ ਮੋਟੀਵੇਟ ਹੁੰਨੇ ਆ, ਉਹਦੀ ਇਨਫੋਰਮੇਸ਼ਨ ਨੂੰ ਸਾਡਾ ਸਲਾਮ ਹੈ, ਉਹ ਬਹੁਤ ਸੋਹਣੀ ਵੀਡੀਓ ਪਾਉਂਦਾ ਹੁੰਦਾ ਹੈ। ਪਰ ਇਹ ਜਿਹੜੀ ਗੱਲ ਸੀ ਨਾ, ਇੱਥੇ ਉਹਨੂੰ ਮਿਸਗਾਈਡ ਕੀਤਾ ਗਿਆ। ਇਹ ਚਾਹੇ ਇਹ ਹੋ ਸਕਦਾ ਵੀ ਜਾਣਬੁੱਝ ਕੇ ਉਹਨੂੰ ਸਿੱਖਾਂ ਦੇ ਨਾਲ ਲੜਾਉਣ ਦੇ ਵਾਸਤੇ, ਸਿੱਖਾਂ ਦੇ ਵਿੱਚ ਉਹਦੀ ਛਵੀ ਖਰਾਬ ਕਰਨ ਵਾਸਤੇ ਇਹ ਵੀਡੀਓ ਪਵਾਈ ਗਈ ਹੋਏ। ਇਹ ਮਿਸ ਇਨਫੋਰਮੇਸ਼ਨ ਵਾਲੀ, ਮਿਸਗਾਈਡ ਕੀਤੀ ਹੋਈ, ਅਧੂਰੀ ਜਾਣਕਾਰੀ ਵਾਲੀ ਤੇ ਗਲਤ ਜਾਣਕਾਰੀ ਵਾਲੀ ਵੀਡੀਓ ਸੀਗੀ। ਸੋ ਚੰਗਾ ਹੋਇਆ ਕਿ ਧਰੁਵ ਰਾਠੀ ਨੇ ਇਸ ਵੀਡੀਓ ਨੂੰ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਡਿਲੀਟ ਕਰਤਾ। ਇਹਦੇ ਵਿੱਚ ਉਹਦੀ ਕੋਈ ਹਾਰ ਨਹੀਂ ਹੈਗੀ। ਇਹ ਇੱਕ ਸਿਆਣੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਕਿ ਉਹਨੇ ਕਿਸੇ ਦੇ ਵੀ
ਸੋ ਇਹ ਸੀ ਜਿਹੜੀ ਵੀਡੀਓ ਧਰੁਵ ਰਾਠੀ ਦੀ, ਜਿਹੜੀ ਉਹਨੇ ਸਿੱਖ ਧਰਮ ਬਾਰੇ ਕੁਝ ਗਲਤ ਵਿੱਚ ਗੱਲਾਂ ਕਹਿਤੀਆਂ ਵਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।